ਪਿੰਡ ਕਲੀਪੁਰ ਅੱਜ ਆਪਣੀ ਗੱਡੀ ਆਈ ਹੋਈ ਆ ਵੀਰ ਜੀ। ਬੁਢਲਾਡਾ ਏਰੀਆ ਆ ਬਾਈ ਉਹਨਾਂ ਦਾ, ਜਸਵੰਤ ਵੀਰ ਦਾ ਪਿੰਡ। ਸਰਸੇ ਵਾਲਿਆਂ ਦੀਆਂ ਢਾਣੀਆਂ ਵੱਜਦੀਆਂ ਬਾਈ ਉਹਨਾਂ ਦੀਆਂ। ਵੀਰ ਹੋਣੀ ਕਾਫੀ ਲੰਮੇ ਸਮੇਂ ਤੋਂ N T F ਦੇ ਨਾਲ ਜੁੜੇ ਹੋਏ ਨੇ। ਬਾਕੀ ਆਪਾਂ ਲੈਂਦੇ ਆ ਵੀਰੇ ਤੋਂ ਰਿਵਿਊ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
N T F ਦੇ ਕੀ ਰਿਜ਼ਲਟ ਨੇ ਵੀਰ ਜੀ?
ਬਹੁਤ ਵਧੀਆ ਰਿਜ਼ਲਟ ਨੇ ਜੀ। ਸਾਨੂੰ ਬਹੁਤ ਵਧੀਆ ਯੂਜ਼ ਕਰਦੇ ਨੂੰ ਸਾਨੂੰ ਦੋ ਸਾਲ ਹੋ ਗਏ ਜੀ। ਨਾ ਤਾਂ ਕੋਈ ਇਹਦਾ ਸਾਨੂੰ ਨੁਕਸਾਨ ਹੋਇਆ ਜੀ ਵੀ ਹਾਂ ਸਾਡੀ ਮੱਝ ਜਾਂ ਗਾਂ ਰਿਪੀਟਰ ਹੋ ਗਈ, ਨਾ ਤਾਂ ਜੀ ਸਾਡੀ ਮੱਝ ਗਾਂ ਇੱਕ ਸਾਲ ਦੇ ਵਿੱਚ ਵਿੱਚ ਦੁਬਾਰਾ ਆਪਣਾ ਸੂ ਪੈਂਦੀ ਆ ਅਤੇ ਜੀ ਬਾਕੀ ਬਹੁਤ ਜ਼ਿਆਦਾ ਗਲੋ ਆ ਜੀ ਸਾਡੀ ਗਾਈਆਂ ਅਤੇ ਮੱਝਾਂ 'ਤੇ। ਅਤੇ ਬਾਕੀ ਬਹੁਤ ਬਹੁਤ thank you N T F ਦਾ ਜੋ ਸਾਡੇ ਘਰ ਤੱਕ ਫੀਡ ਪਹੁੰਚਾਉਂਦੀ ਆ।
ਓਕੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਧੰਨਵਾਦ ਵੀਰ ਜੀ। ਪਿੰਡ ਕਲੀਪੁਰ ਅੱਜ ਆਪਣੀ ਗੱਡੀ ਆਈ ਹੋਈ ਆ ਵੀਰ ਜੀ। ਬੁਢਲਾਡਾ ਏਰੀਆ ਆ ਬਾਈ ਉਹਨਾਂ ਦਾ, ਜਸਵੰਤ ਵੀਰ ਦਾ ਪਿੰਡ। ਸਰਸੇ ਵਾਲਿਆਂ ਦੀਆਂ ਢਾਣੀਆਂ ਵੱਜਦੀਆਂ ਬਾਈ ਉਹਨਾਂ ਦੀਆਂ। ਵੀਰ ਹੋਣੀ ਕਾਫੀ ਲੰਮੇ ਸਮੇਂ ਤੋਂ N T F ਦੇ ਨਾਲ ਜੁੜੇ ਹੋਏ ਨੇ। ਬਾਕੀ ਆਪਾਂ ਲੈਂਦੇ ਆ ਵੀਰੇ ਤੋਂ ਰਿਵਿਊ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
N T F ਦੇ ਕੀ ਰਿਜ਼ਲਟ ਨੇ ਵੀਰ ਜੀ?
ਬਹੁਤ ਵਧੀਆ ਰਿਜ਼ਲਟ ਨੇ ਜੀ। ਸਾਨੂੰ ਬਹੁਤ ਵਧੀਆ ਯੂਜ਼ ਕਰਦੇ ਨੂੰ ਸਾਨੂੰ ਦੋ ਸਾਲ ਹੋ ਗਏ ਜੀ। ਨਾ ਤਾਂ ਕੋਈ ਇਹਦਾ ਸਾਨੂੰ ਨੁਕਸਾਨ ਹੋਇਆ ਜੀ ਵੀ ਹਾਂ ਸਾਡੀ ਮੱਝ ਜਾਂ ਗਾਂ ਰਿਪੀਟਰ ਹੋ ਗਈ, ਨਾ ਤਾਂ ਜੀ ਸਾਡੀ ਮੱਝ ਗਾਂ ਇੱਕ ਸਾਲ ਦੇ ਵਿੱਚ ਵਿੱਚ ਦੁਬਾਰਾ ਆਪਣਾ ਸੂ ਪੈਂਦੀ ਆ ਅਤੇ ਜੀ ਬਾਕੀ ਬਹੁਤ ਜ਼ਿਆਦਾ ਗਲੋ ਆ ਜੀ ਸਾਡੀ ਗਾਈਆਂ ਅਤੇ ਮੱਝਾਂ 'ਤੇ। ਅਤੇ ਬਾਕੀ ਬਹੁਤ ਬਹੁਤ thank you N T F ਦਾ ਜੋ ਸਾਡੇ ਘਰ ਤੱਕ ਫੀਡ ਪਹੁੰਚਾਉਂਦੀ ਆ।
ਓਕੇ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਧੰਨਵਾਦ ਵੀਰ ਜੀ।